ਭੈਣੇ, ਬਾਹਰ ਖੋਲ ਭੈਣੇ, ਉਹ ਖੋਲ ਦੋ ਬਾਹਰ।
ਮੇਰੀ ਗੱਲ ਸੁਣੋ।
ਓ ਯਾਰ।
ਉਹ ਬਾਹਰ ਨਹੀਂ ਖੋਲੋ, ਤੁਸੀਂ ਤੋੜ ਦੋ ਨਾ ਇਹਨੂੰ।
ਉਹ ਭੈਣੇ, ਮੇਰੀ ਗੱਲ ਸੁਣ।
ਕਮਲ।
ਤੂੰ ਪਰੇ ਹੋ, ਮੈਂ ਬਾਹਰ ਤੋੜਦਾ। ਕੁੜੀਏ, ਤੇਰਾ ਦਿਮਾਗ ਖਰਾਬ ਹੋ ਗਿਆ ਆ? ਕੀ ਲੱਛਣ ਕਰੀ ਜਾਂਦੀ ਐ ਤੂੰ, ਹੈ?
ਪਾਗਲ ਹੋ ਗਈ ਤੂੰ?
ਅਗਲਾ ਤੇਰੀ ਲਾਡਲੀ ਮੇਰੀ ਪੱਗ ਰੋਲਣ ਤੇ ਹੋਈ ਵੀ ਆ। ਇਹਨੂੰ ਸਮਝਾ ਦੇ ਬੰਦਿਆਂ ਵਾਂਗੂ। ਜੇ ਮੇਰੀ ਖੋਪੜੀ ਘੁੰਮ ਗਈ ਨਾ ਤੇ ਮੈਂ ਇਹਦਾ ਮੁਸਕ ਨਹੀਂ ਰਹਿਣ ਦੇਣਾ।
ਮੈਂ ਇਹਨੂੰ ਕੀ ਸਮਝਾਵਾਂ? ਇਹ ਤਾਂ ਆਪ ਹੀ ਪਾਗਲ ਬਣੀ ਫਿਰਦੀ ਆ, ਇਹਨੂੰ ਅਕਲ ਉਕਲ ਹੈ ਹੀ ਨਹੀਂ ਕੀ। ਚੱਲ।
ਓ ਸ਼ਿਵੇ, ਓ ਸ਼ਿਵੇ, ਓ ਮੇਰੀ ਗੱਲ ਸੁਣ ਯਾਰ। ਓਏ ਕਿਹਦੇ ਪਿੱਛੇ ਲੱਗਿਆ ਫਿਰਦਾ? ਉਹ ਵੱਡੇ ਲੋਕ ਨੇ, ਤੂੰ ਆਪਣੇ ਘਰ ਵਾਲੇ ਵੀ ਦੇਖ ਯਾਰ, ਮਾਤਾ ਦਾ ਕੀ ਬਣੂਗਾ? ਮੇਰੀ ਗੱਲ ਤਾਂ ਸੁਣ ਲਾ। ਓ ਸ਼ਿਵੇ, ਮੇਰੀ ਗੱਲ ਸੁਣ ਯਾਰ, ਉਹ ਵੱਡੇ ਲੋਕ ਆ, ਉਹਨਾਂ ਪਿੱਛੇ ਕਿੱਧਰ ਲੱਗਾ ਯਾਰ ਨਾ ਯਾਰ। ਉਹ ਮੇਰੀ ਗੱਲ ਤਾਂ ਸੁਣ ਲਾ, ਕਿੱਧਰ ਚੱਲਿਆ? ਉਹ ਮੇਰੀ ਗੱਲ ਤਾਂ ਸੁਣ ਲਾ। ਓ ਸ਼ਿਵੇ, ਮੇਰੀ ਗੱਲ ਤਾਂ ਸੁਣ ਯਾਰ, ਮੇਰੀ ਗੱਲ ਤਾਂ ਸੁਣ ਲਾ। ਓਏ ਤੂੰ ਕਿਉਂ ਨਹੀਂ ਸਮਝਦਾ? ਉਹ ਵੱਡੇ ਸਰਦਾਰਾਂ ਦੀ ਧੀ ਆ, ਆਪਣਾ ਉਹਨਾਂ ਨਾਲ ਕੋਈ ਮੇਲ ਨਹੀਂ। ਤੂੰ ਮਾੜਾ ਮੋਟਾ ਤਾਂ ਸੋਚ। ਉਹ ਤੂੰ ਕਿਉਂ ਨਹੀਂ ਸਮਝਦਾ? ਤੂੰ ਉਹਦੇ ਭਰਾ ਨੂੰ ਨਹੀਂ ਜਾਣਦਾ, ਉਹਨੇ ਤੈਨੂੰ ਮਾਰ ਦੇਣਾ, ਕੁਛ ਸਮਝ ਤੂੰ।
ਕੀ ਸਮਝਾਂ ਬਈ? ਸਮਝਾਉਣ ਵਾਲੀ ਗਈ, ਹੁਣ ਤਾਂ ਬਸ ਆਹੀ ਰਹਿ ਗਈ ਪੱਲੇ। ਤੂੰ ਕਿਉਂ ਨਹੀਂ ਸਮਝਦਾ ਮੈਨੂੰ? ਮੈਂ ਨਹੀਂ ਰਹਿ ਸਕਦਾ ਉਹਦੇ ਬਿਨਾ। ਜੇ ਤੂੰ ਮੈਨੂੰ ਇੰਨਾ ਹੀ ਪਿਆਰ ਕਰਦਾ ਨਾ, ਆਪਦਾ ਭਰਾ ਮੰਨਦਾ, ਤਾਂ ਮੇਰਾ ਇੱਕ ਕੰਮ ਕਰ, ਕਿਵੇਂ ਨਾ ਕਿਵੇਂ ਉਹਦੇ ਘਰੇ ਜਾ ਤੇ ਆ ਕਮਲ ਨੂੰ ਦੇ ਕੇ ਆ, ਕਹਿ ਦੀ ਇਹ ਸ਼ਿਵੇ ਨੇ ਭੇਜਿਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੌਣ ਵੀਰੇ?
ਮੈਨੂੰ ਤਾਂ ਭੈਣੇ ਲਾਈਟਿੰਗ ਵਾਲਿਆਂ ਨੇ ਘੱਲਿਆ ਸੀ, ਤੁਹਾਡੇ ਘਰੇ ਕੁੜੀ ਦਾ ਵਿਆਹ ਨਾ, ਉਹ ਦੇਖਣੇ ਸੀ ਕਿੱਥੇ ਕਿੱਥੇ ਲਾਉਣੀ ਹੈ।
ਅੱਛਾ ਅੱਛਾ, ਕੋਈ ਗੱਲ ਨਹੀਂ ਵੀਰ ਜੀ, ਮੈਨੂੰ ਤਾਂ ਪਤਾ ਨਹੀਂਗਾ। ਸਰਦਾਰ ਜੀ ਉੱਪਰ ਬੈਠੇ ਆ, ਮੈਂ ਬੁਲਾ ਕੇ ਲਿਆਉਣੀ, ਤੁਸੀਂ ਬਹਿ ਜਾਓ ਉਹਨੇ। ਜੀ ਗੱਲ ਸੁਣਿਓ, ਸਾਰਾ ਦਿਨ ਨਾ ਬਸ ਇਹਨਾਂ ਨਾਲ ਹੀ ਲੱਗੇ ਰਿਹਾ ਕਰੋ।
ਓਏ। ਹਾਂ ਦੱਸ, ਕੰਮ ਆ ਕੋਈ?
ਮੈਨੂੰ ਤਾਂ ਕੋਈ ਕੰਮ ਨਹੀਂ ਹੈਗਾ। ਉਹ ਨਾ ਥੱਲੇ ਲਾਈਟਿੰਗ ਚੈੱਕ ਕਰਨ ਵਾਲਾ ਮੁੰਡਾ ਆਇਆਗਾ, ਉਹ ਪੁੱਛੀ ਜਾਂਦਾ ਤੁਹਾਨੂੰ, ਤੇ ਮਾੜਾ ਜਿਹਾ ਆ ਜਾਂਦੇ ਗੱਲ ਕਰ ਲੈਂਦੇ, ਕਿ ਉਹਨਾਂ ਨੂੰ ਉੱਪਰ ਭੇਜਦਾ?
ਤੂੰ ਐਂ ਕਰ, ਉਹਨੂੰ ਤਾਂ ਹੀ ਭੇਜ ਦੇ, ਉਹਨੂੰ ਕਹ ਤਾਂ ਬੈਠਾ ਉਹ, ਮੈਂ ਆਪੇ ਹੀ ਗੱਲ ਕਰ ਲਊਂਗਾ। ਜਾ।
ਠੀਕ ਹੈ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਓਏ ਹਾਂ ਵੀ ਕਾਕਾ, ਕਿਹਨੇ ਭੇਜਿਆ ਤੈਨੂੰ?
ਮੈਨੂੰ ਤਾਂ ਜੀ ਸ਼ਮਸ਼ੇਰ ਨੇ ਘੱਲਿਆ ਸੀ, ਲਾਈਟਾਂ ਚੈੱਕ ਕਰਨ ਆਇਆ ਸੀਗਾ ਮੈਂ ਤਾਂ ਆਪਣੇ।
ਅੱਛਾ ਅੱਛਾ ਅੱਛਾ, ਠੀਕ ਹੈ। ਚੱਲ ਫਿਰ ਤੂੰ ਦੇਖ ਲੈ, ਹੁਣ ਮੈਨੂੰ ਤਾਂ ਪਤਾ ਨਹੀਂ, ਜਿਹੜਾ ਖਰਚਾ ਪਾਣੀ ਹੋਊਗਾ, ਕੋਈ ਚੀਜ਼ ਟੁੱਟੀ ਭੱਜੀ ਹੁੰਦੀ ਆ, ਆਪਾਂ ਨਵੀਂ ਪਾ ਦਾਂਗੇ, ਪਰ ਕੁੜੀ ਦੇ ਵਿਆਹ 'ਚ ਕੋਈ ਘਾਟ ਨਹੀਂ ਰਹਿਣੀ ਚਾਹੀਦੀ, ਠੀਕ ਹੈ? ਹਾਂ, ਜਾ ਦੇਖ ਲੈ ਤੂੰ ਜਾ ਕੇ।
ਕਿਵੇਂ ਕਰਾਂ, ਕਮਲ ਤਾਂ ਕਿਤੇ ਦਿੰਦੀ ਨਹੀਂ। ਇਹ ਕਰਦਾ ਅੰਦਰ ਜਾ ਕੇ ਦੇਖਦਾ ਗਾ ਕੀ ਆ ਅੰਦਰ ਕਿਤੇ ਮਿਲ ਜੇ।
ਕੌਣ ਸੀ ਇਹ? ਮੇਰੇ ਵੱਲ ਐਂ ਕਿਉਂ ਦੇਖਦਾ ਸੀ? ਕਿਤੇ ਸ਼ਿਬੂ ਨੇ ਤਾਂ ਨਹੀਂ ਭੇਜਿਆ ਕੋਈ?
ਭਾਬੀ ਗੱਲ ਸੁਣੋ।
ਹਾਂਜੀ ਵੀਰੇ, ਤੁਸੀਂ ਕੌਣ?
ਭਾਬੀ ਜੀ, ਮੈਨੂੰ ਤਾਂ ਸ਼ਿਬੂ ਨੇ ਘੱਲਿਆ ਸੀਗਾ ਜੀ।
ਹਾਏ, ਸ਼ਿਬੂ ਨੇ? ਠੀਕ ਤਾਂ ਹੈ ਉਹ? ਕੁਛ ਹੋਇਆ ਤਾਂ ਨਹੀਂ ਉਹਨੂੰ?
ਹੋਇਆ ਤਾਂ ਭਾਬੀ ਕੁਛ ਨਹੀਂ, ਪਰ ਜਿੱਦੇ ਦਾ ਤੁਹਾਡੇ ਬਾਰੇ ਘਰੇ ਪਤਾ ਲੱਗਿਆ ਨਾ, ਉਹਨੇ ਆਪਦੇ ਆਪ ਨੂੰ ਦਾਰੂ ਪੀ ਪੀ ਕੇ ਖਪਾ ਲਿਆ ਪੂਰਾ। ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰਕੇ ਇੱਕ ਵਾਰੀ ਉਹਨੂੰ ਮਿਲੋ ਤੁਸੀਂ। ਮੈਨੂੰ ਤਾਂ ਉਹਨੇ ਆਹ ਦੇਣ ਨੂੰ ਕਿਹਾ ਸੀ ਤੁਹਾਨੂੰ।
ਲੈ, ਕੁੜੀ ਨੂੰ ਰੋਟੀ ਫੜਾਇਆ ਮੈਂ। ਇੱਥੇ ਹੀ ਆ, ਮੁੜ ਕੇ ਤਾਂ ਆਪਦੇ ਘਰੇ ਵਗ ਜਾਊ, ਉੱਥੇ ਪਤਾ ਨਹੀਂ ਕੋਈ ਫੜਾਊ ਜਾਂ ਨਾ ਫੜਾਊ। ਸਹੀ ਗੱਲ ਆ, ਧੀਆਂ ਨੂੰ ਤਾਂ ਨਾ ਪੇਕਿਆਂ ਦਾ ਆਸਰਾ ਹੁੰਦਾ। ਮੈਂ ਖਵਾ ਕੇ ਆਵਾਂ ਉਹਨੂੰ। ਕਮਲ ਹੈਂ, ਲੈ ਕੁੜੀ ਕਿੱਧਰ ਗਈ? ਨਾ ਦੱਸ ਕੇ ਗਈ ਆ। ਆ ਕੀ ਆ? ਲੈ ਆਹ ਕੀ ਆ? ਜੀ ਸੁਣਦੇ ਹੋ? ਗੱਲ ਸੁਣ ਲਓ।
ਉਹ ਕੀ ਹੋ ਗਿਆ?
ਕੀ ਹੋ ਗਿਆ? ਆ ਦੇਖੋ।
ਉਹ ਲੈ, ਆਹ ਦੇਖੋ 10 ਗਾਹਾਂ ਦੀ।
ਆਪਾਂ ਤਾਂ ਪੱਟੇ ਗਏ।
ਗੇਜਿਆ, ਗੱਡੀ ਕੱਢ ਮੇਰੀ।
ਹਾਏ ਹਾਏ, ਹੁਣ ਤੁਸੀਂ, ਮੈਂ ਦੱਸ ਤਾਂ ਦਿੱਤਾ, ਹੁਣ ਇਹਨਾਂ ਦਾ ਨਹੀਂ ਪਤਾ ਕੀ ਕਰਨਗੇ, ਪਰ ਮੈਂ ਹੋਰ ਕਰਦੀ ਵੀ ਕੀ?
ਤੂੰ ਦਾਰੂ ਪੀ ਪੀ ਆਪਣਾ ਕੀ ਹਾਲ ਬਣਾਇਆ ਗਾ, ਨਸ਼ੇ ਕਰ ਕਰਕੇ। ਹੁਣ ਤੂੰ ਪਿੱਛੇ ਹਟ ਜਾ, ਤੈਨੂੰ ਮੇਰੇ ਵੀਰੇ ਦਾ ਨਹੀਂ ਪਤਾ।
ਐਂ ਕਿਵੇਂ ਪਿੱਛੇ ਹਟ ਜਾ? ਪਿਆਰ ਕੀਤਾ ਮੈਂ ਤੈਨੂੰ, ਹੁਣ ਕਹਿਣੀ ਆ ਪਿੱਛੇ ਹਟ ਜਾ। ਮੈਨੂੰ ਕਿਸੇ ਦੇ ਸੁਭਾਅ ਦਾ ਕੁਝ ਨਹੀਂ ਪਤਾ। ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ ਯਾਰ, ਤੂੰ ਕਿਉਂ ਨਹੀਂ ਸਮਝਦੀ?
ਤੂੰ ਸਮਝ ਮੇਰੀ ਗੱਲ ਨੂੰ, ਮੇਰੇ ਵੀਰੇ ਨੇ ਤੈਨੂੰ ਮਾਰ ਦੇਣਾ।
ਮੈਨੂੰ ਕੁਝ ਨਹੀਂ ਪਤਾ, ਤੂੰ ਐਂ ਕਰ, ਆਪਾਂ ਹੁਣੀ ਭੱਜ ਚੱਲਦੇ ਆਂ। ਉੱਠ।
ਵੀਰੇ, ਇਹਦੇ ਮਾਰਨ ਤੋਂ ਪਹਿਲਾਂ ਮੈਨੂੰ ਮਾਰੋ।
ਤੂੰ ਸਾਈਡ ਤੇ ਹੋ, ਇਹਨੂੰ ਤਾਂ ਮੈਂ ਦੱਸਦਾ ਵੀ ਆਸ਼ਕੀ ਕਿਵੇਂ ਕਰੀ ਦੀ ਹੁੰਦੀ ਹੈ। ਸਾਲਾ ਸਾਡੇ ਘਰੇ ਪਲ ਕੇ ਸਾਡੀਆਂ ਇੱਜ਼ਤਾਂ ਨੂੰ ਪੈਣ ਲੱਗਿਆ। ਹੋ ਸਾਈਡ ਤੇ।
ਜੀ, ਇਹਦਾ ਕਤਲ ਤੁਸੀਂ ਆਪਦੇ ਜਿੰਮੇ ਕਿਉਂ ਲੈਂਦੇ ਹੋ? ਘਰੇ ਭੈਣ ਦਾ ਵਿਆਹ ਧਰਿਆਗਾ, ਤੁਸੀਂ ਕੁੜੀ ਨੂੰ ਲੈ ਕੇ ਘਰੇ ਚੱਲੋ। ਇਹਨੂੰ ਸਾਲੇ ਨੂੰ, ਵੱਡੇ ਭੂੰਡ ਆਸ਼ਕ ਨੂੰ ਮੈਂ ਦੇਖਦਾ ਗਾ।
ਚੱਲ ਠੀਕ ਆ, ਇਹ ਸਾਲਾ ਬਚ ਕੇ ਨਹੀਂ ਜਾਣਾ ਚਾਹੀਦਾ।
ਜਾ ਕੋਈ ਨਾ, ਤੁਹਾਨੂੰ ਮੈਂ ਦੇਖਦਾ।
ਚੱਲ ਕੁੜੀਏ,
ਮੈਂ ਕਿਹਾ ਤੁਸੀਂ ਪਰਵਾਹ ਨਾ ਮੰਨੋ ਬਾਈ ਜੀ,
ਵੀਰੇ,
ਤੇਰੀ ਆਸ਼ਕੀ ਮੈਂ ਕੱਢਦਾ ਘਰੇ ਜਾ ਕੇ।
ਮੈਂ ਸਾਲੇ ਨੂੰ ਹੁਣ ਠੋਕ ਦੇਣਾ।
ਵੀਰੇ।
ਚੱਲ ਅੰਦਰ ਤੂੰ, ਮੇਰੀ ਮਿੱਟੀ ਰੋਲਦੀ ਫਿਰਦੀ ਆ। ਮੇਰੀ ਗੱਲ ਸੁਣ ਲੈ, ਅੱਜ ਤਾਂ ਮੈਂ ਉਹਨੂੰ ਛੱਡਤਾ, ਜੇ ਅੱਜ ਤੋਂ ਬਾਅਦ ਨਾ ਮੈਨੂੰ ਉਹ ਇੱਥੋਂ ਦੀ ਲੰਘਦਾ ਦਿਸ ਗਿਆ ਜਾਂ ਸਾਲੇ ਨੂੰ ਮੈਂ ਖੜਦਾ ਦੇਖ ਲਿਆ, ਮੈਂ ਥਾਣੇ ਤੈਨੂੰ ਟਪਾਉਂਗਾ। ਤੂੰ ਮੇਰੀ ਇੱਜ਼ਤ ਰੋਲਣ ਤੇ ਹੋਈ ਵੀ ਆ, ਸਮਝ ਗਈ ਮੇਰੀ ਗੱਲ? ਅੰਦਰ ਬਹਿ ਜਾ। ਜੇ ਅੱਜ ਤੋਂ ਬਾਅਦ ਮੈਂ ਤੈਨੂੰ ਕਿਤੇ ਬਾਹਰ ਦੇਖ ਲਿਆ, ਫਿਰ ਇਹ ਨਾ ਸੋਚੀ ਕਿ ਮੈਂ ਤੇਰਾ ਭਰਾ ਨਹੀਂ। ਲੱਗੀ ਸਮਝ? ਸਾਲਾ ਇਹ ਨਹੀਂ ਹਟਦਾ, ਮੈਨੂੰ ਲੱਗਦਾ ਇਹਦਾ ਪੱਕਾ ਇਲਾਜ ਕਰਨਾ ਪਊ। ਪਿੰਦੇ ਝੱਡੇ ਕੁੜੀ ਵਾਲੇ ਨੰਬਰ ਤੇ ਫੋਨ ਲਾਈ ਜਾਂਦਾ, ਐਂ ਤਾਂ ਕੰਮ ਲੋਟ ਨਹੀਂ ਆਉਣਾ। ਨਾਜਰ ਸਿੰਘ, ਕੁਛ ਨਾ ਕੁਛ ਤਾਂ ਕਰਨਾ ਪਊ। ਮੇਰੀ ਗੱਲ ਸੁਣ ਲਾ ਸੇਰਿਆ, 20 ਦਿਨਾਂ ਬਾਅਦ ਮੇਰੀ ਭੈਣ ਦਾ ਵਿਆਹ, ਤੇ ਮੈਂ ਨਹੀਂ ਚਾਹੁੰਦਾ ਵੀ ਮੇਰੀ ਭੈਣ ਦੇ ਵਿਆਹ ਤੇ ਕੋਈ ਸਾਲਾ ਝੱਜੂ ਪਵੇ।
ਸਿੱਧੀ ਸਿੱਧੀ ਗੱਲ ਦੱਸ, ਗੱਲ ਕੀ ਹੈ? ਬਾਹਲੇ ਬੈਂਕ ਬਲਾ ਗਈ ਪਾ ਕੇ ਮੈਨੂੰ ਗੱਲ ਕਰਨੀ ਨਹੀਂ ਆਉਂਦੀ।
ਉਹ ਗੱਲ ਕੀ ਹੋਣੀ ਐ, ਗੱਲ ਤਾਂ ਇਹ ਐ ਸੇਰਿਆ, ਮੇਰੀ ਭੈਣ ਦਾ ਵਿਆਹ ਇੱਜ਼ਤ ਦਾ ਸਵਾਲ ਹੈ। ਜੇ ਸਾਲਾ ਟੱਪਦਾ ਹੋਇਆ ਟਪਾ ਦੇ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਸਮਝ ਗਿਆ?
ਹੋ ਬਾਈ, ਤੇਰੇ ਪੈਸੇ ਕਿਹੜਾ ਕਿਤੇ ਭੱਜਣ ਲੱਗੇ ਆ? ਤੂੰ ਬਸ ਬੇਸੰਸ ਰਹਿ, ਬਾਕੀ ਤੇਰਾ ਕੰਮ ਹੋ ਜਾਊਗਾ।
ਉਹ ਕਿਵੇਂ ਉਦਾਸ ਜਿਹਾ ਹੋਇਆ ਬੈਠਾ ਸੀਗਾ? ਓ ਸ਼ਿਵੇ, ਕਿਵੇਂ ਉਦਾਸ ਜਿਹਾ ਹੋਇਆ ਬੈਠਾ ਯਾਰ? ਬੜਾ ਸਮਝਾਇਆ ਸੀ ਮੈਂ, ਤੂੰ ਨਾ ਟਲਿਆ। ਤੈਨੂੰ ਕਿਹਾ ਸੀ ਨਾ ਉਹ ਵੱਡੇ ਲੋਕ ਹੁੰਦੇ ਆਗੇ। ਅੱਜ ਮਾਰ ਚੱਲੀ ਉਡਾਰੀ ਜਿਹਦੇ ਤੇ ਤੂੰ ਬੜਾ ਮਾਣ ਕਰਦਾ ਹੁੰਦਾ ਸੀਗਾ। ਮੈਨੂੰ ਪਤਾ ਸੀ ਤੈਨੂੰ ਯਕੀਨ ਨਹੀਂ ਆਉਣਾ ਮੇਰੇ ਤੇ। ਆ ਲੈ ਵੇਖ, ਮੈਂ ਉਹਦੇ ਵਿਆਹ ਦਾ ਕਾਰਡ ਵੀ ਲੈ ਕੇ ਆਇਆ, ਕੱਲ ਨੂੰ ਵਿਆਹ ਹੈ ਉਹਦਾ। ਹੁਣ ਕਰ ਲਾ ਜੇ ਕੁਛ ਕਰ ਸਕਦਾ ਤਾਂ, ਕੱਲ ਦਾ ਦਿਨ ਆ ਤੇਰੇ ਕੋਲੇ। ਉਦੋਂ ਬੜਾ ਸਮਝਾਇਆ ਸੀ ਤੈਨੂੰ, ਬੜਾ ਰੋਕਿਆ ਸੀ, ਨਾ ਟਲਿਆ ਤੂੰ। ਐ ਹੁੰਦੇ ਆ ਵੱਡੇ ਲੋਕ। ਕੱਲ ਦਾ ਦਿਨ ਆ ਤੇਰੇ ਕੋਲੇ, ਜੇ ਕੁਛ ਕਰ ਸਕਦਾ ਤਾਂ ਕਰ ਲਾ ਯਾਰ।
ਉਹ ਦੇਖ ਬਈ, ਕਿਹਦਾ ਫੋਨ ਆ?
ਹੈਲੋ, ਹਾਂਜੀ ਬਾਈ ਜੀ।
ਓਏ ਜੋਗੀ ਨਾਲ ਗੱਲ ਕਰਾ।
ਕਰਾਉਣਾ ਬਾਈ ਜੀ। ਬਾਈ ਜੀ, ਸ਼ੇਰੇ ਦਾ ਫੋਨ, ਗੱਲ ਕਰੋ।
ਓਏ ਹਾਂ ਬਈ ਸ਼ੇਰੇ, ਕੀ ਹਾਲ ਆ?
ਓਏ ਇੱਕ ਬੰਦੇ ਦਾ ਕੰਮ ਕਰਨਾ ਹੈ।
ਲੈ ਦੱਸ ਸ਼ੇਰਿਆ, ਤੈਨੂੰ ਪਹਿਲਾਂ ਕਦੇ ਜਵਾਬ ਦਿੱਤਾ? ਤੂੰ ਕੋਈ ਚੱਕਰ ਨਹੀਂ, ਤੂੰ ਫੋਟੋ ਭੇਜ ਦੇ ਮੈਨੂੰ।
ਭੇਜਦਾ ਮੈਂ ਤੈਨੂੰ ਹੁਣੇ ਕੱਲ।
ਠੀਕ ਆ। ਚੱਲ ਬਈ।
ਲੈ ਆ ਵੀ ਗਿਆ ਉਹ ਦਿਨ, ਕਿੱਦੇ ਦੇ ਵੇਟ ਕਰੀ ਜਾਂਦੇ ਸੀ। ਹੁਣ ਸਾਡਾ ਜੀ ਲਵਾ ਕੇ ਵਗ ਜਾਏਂਗੀ ਤੂੰ ਤਾਂ।
ਚਲ, ਪਰ ਸਾਨੂੰ ਨਾ ਤੈਨੂੰ ਯਾਦ ਬਹੁਤ ਕਰਿਆ ਕਰਾਂਗੇ ਅਸੀਂ।
ਕਿੰਨੀ ਸੋਹਣੀ ਲੱਗਦੀ ਹੈ ਮੇਰੀ ਧੀ ਰਾਣੀ, ਬਾਲੇ ਰੰਗ ਰੂਪ ਚੜਿਆ ਮੇਰੀ ਧੀ ਰਾਣੀ ਨੂੰ, ਬਾਲੀ ਸੋਹਣੀ ਲੱਗਦੀ ਹੈ ਮੇਰੀ ਬੱਚੀ।
ਐਂ ਆ, ਸਾਡੀ ਕੁੜੀ ਤਾਂ ਸ਼ੁਰੂ ਤੋਂ ਹੀ ਇੰਨੀ ਸੋਹਣੀ ਸੀ।
ਕਿੰਨੀ ਸੋਹਣੀ, ਰੰਗ ਰੂਪ ਵੀ ਬਾਹਲਾ ਸੋਹਣਾ ਗਾ ਮੇਰੀ ਧੀ ਰਾਣੀ ਨੂੰ ਚੜਿਆ। ਸੋਹਣੀ ਲਾਈ ਕੁੜੀਏ ਮਹਿੰਦੀ ਇਹਦੇ ਮੇਰੀ ਧੀ ਰਾਣੀ ਦੇ।
ਕੋਈ ਨਾ ਜੀ, ਕੋਈ ਨਾ।
ਉਹ ਮੇਰਾ ਕੁੜਤਾ ਪਜਾਮਾ ਕਿੱਥੇ ਆ? ਮਿਲਦਾ ਨਹੀਂ।
ਆ ਗਈ ਜੀ, ਆ ਗਈ। ਤੁਹਾਨੂੰ ਤਾਂ ਮਿਲਦੀ ਨਹੀਂ ਕੋਈ, ਸਾਹਮਣੇ ਚੀਜ਼ ਰੱਖੀ ਹੋਈ ਆ। ਚੱਲ ਪੁੱਤ, ਤੂੰ ਬੈਠ ਇੱਥੇ, ਮੈਂ ਆ ਗਈ। ਨਹੀਂ ਤੈਨੂੰ ਪਤਾ ਹੀ ਹੈ, ਤੇਰਾ ਬਾਈ ਨਾ ਭੜਥੂ ਪਾ ਦੂਗਾ।
ਚੱਲ ਪੁੱਤ, ਮੈਂ ਵੀ ਕੰਮ ਧੰਦਾ ਕਰਾਉਣੀ, ਤੂੰ ਉਹਨਾਂ ਨਾਲ ਜਵਾਕਾਂ ਨਾਲ ਹੱਸ ਖੇਡ ਚੰਗਾ। ਮੈਂ ਕੰਮ ਧੰਦਾ ਕਰਾ ਦਿਆਂ ਬਾਹਰ। ਚੰਗਾ ਪੁੱਤ, ਬਹਿ ਜਾ ਇੱਥੇ, ਜਵਾਕਾਂ ਨਾਲ ਹੱਸ ਖੇਡ ਲੈ।
ਹਾਂ ਵੀ, 4 ਦਿਨ ਦੀ ਚਾਂਦਨੀ, ਕਿੱਧਰ ਮੂੰਹ ਚੱਕਿਆ?
ਬਾਈ ਮੈਨੂੰ ਜਾਣ ਦਿਓ ਯਾਰ,
ਅੱਛਾ, ਵਿਆਹ ਤੇ ਚੱਲਿਆ।
ਮੇਰਾ ਜਾਣਾ ਬਹੁਤ ਜ਼ਰੂਰੀ ਆ।
ਮੈਂ ਸੁਣਿਆ ਤੇਰੀ ਕਬੂਤਰੀ ਦਾ ਵਿਆਹ ਅੱਜ। ਚੱਲ ਤੈਨੂੰ ਵਿਆਹ ਦਿਖਾਈ ਦਿੰਨੇ ਆ ਸਾਲਿਆ।
ਮੈਨੂੰ ਜਾਣ ਦਿਓ ਬਾਈ, ਮੇਰਾ ਜਾਣਾ ਬਹੁਤ ਜ਼ਰੂਰੀ ਹੈ ਯਾਰ।
ਉੱਠ ਸਾਲਿਆ, ਉੱਤਰ ਗਿਆ ਆਸ਼ਕੀ ਦਾ ਭੂਤ ਤੇਰਾ, ਉੱਤਰ ਗਿਆ ਭੂਤ ਤੇਰਾ। ਪੰਗ ਨੂੰ ਗੱਡ ਨਾਲ ਇੱਥੇ। ਓਏ, ਸ਼ੇਰੇ ਨੂੰ ਫੋਨ ਲਾ ਤੇ ਪੁੱਛ ਇਹ ਲੰਡੂ ਆਸ਼ਕ ਦਾ ਕਰਨਾ ਕੀ ਆ।
ਹੈਲੋ, ਹਾਂਜੀ ਬਾਈ ਜੀ, ਕੰਮ ਹੋ ਗਿਆ। ਦੱਸੋ ਕੀ ਕਰਨਾ ਇਹਦਾ?
ਕਰਨਾ ਕੀ ਆ, ਟਪਾ ਲਓ ਸਾਲੇ ਨੂੰ।
ਠੀਕ ਆ ਬਾਈ। ਬਾਈ ਜੀ, ਉਹ ਕਹਿੰਦਾ ਟਪਾ ਦੇ ਉਹਨੂੰ।
ਐ ਸਾਲਿਆ, ਕਰ ਲਾ ਯਾਦ ਆਪਦੀ ਮਸ਼ੂਕ ਨੂੰ। ਲਿਆ ਆਪਣਾ ਸਮਾਨ ਕਿੱਥੇ ਆ? ਬੋਲ ਹੁਣ।
ਤੇਰਾ ਕੰਮ ਹੋ ਗਿਆ, ਰਕਮ ਤਿਆਰ ਰੱਖੀ।
ਵਧੀਆ ਕਰਿਆ। ਮੇਰਾ ਸਾਲਾ ਬਾਹਲਾ ਉੱਡਦਾ ਸੀ, ਸਾਲਾ ਲਵ ਮੈਰਿਜ ਦਾ। ਚੱਲ ਤੂੰ ਇੱਕ ਕੰਮ ਕਰੀਂ, ਸ਼ਾਮ ਨੂੰ ਆ ਜੀ ਮੇਰੇ ਕੋਲੇ, ਆਪਦਾ ਨਾਮ ਲੈ ਜੀ। ਚੰਗਾ, ਚੱਲ ਚੰਗਾ।
ਭੂਆ, ਤੁਸੀਂ ਤਾਂ ਬਾਹਲੇ ਸੋਹਣੇ ਲੱਗੀ ਜਾਂਦੇ ਹੋ ਅੱਜ। ਹਾਏ ਭੂਆ, ਤੁਹਾਨੂੰ ਕੀ ਹੋ ਗਿਆ? ਭੂਆ ਜੀ, ਭੂਆ।
ਕਿ ਹੱਥ ਵੱਸ ਜੇ ਮੇਰੇ ਕੁਝ ਹੁੰਦਾ, ਨਾ ਕਰਦਾ ਕਦੇ ਵੀ ਦੂਰ ਉਹਨੂੰ। ਪਰ ਸੋਚਦਾ ਬੰਦਾ ਕੁਝ ਹੁੰਦਾ ਤੇ ਹੁੰਦਾ ਜੋ ਮਨਜ਼ੂਰ ਉਹਨੂੰ। ਇੱਕ ਗੱਲ ਤੇ ਸੱਚੀ ਪੱਕੀ ਐ, ਇੱਕ ਗੱਲ ਤੇ ਸੱਚੀ ਪੱਕੀ ਐ ਕਿ ਮਨ ਕੱਚੀ ਉਮਰੇ ਖੜਦਾ ਨਹੀਂ। ਪਹਿਲਾ ਪਿਆਰ ਤੇ ਸਭ ਨੂੰ ਹੋ ਜਾਂਦਾ, ਪਰ ਸਿਰੇ ਕਿਸੇ ਦਾ ਚੜ੍ਹਦਾ ਨਹੀਂ, ਸਿਰੇ ਕਿਸੇ ਦਾ ਚੜ੍ਹਦਾ।